ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। New Zealand ਦੇ ਵੀਜ਼ੇ ਬੜੀ ਤੇਜ਼ੀ ਦੇ ਨਾਲ ਆ ਰਹੇ ਨੇ, ਵੀਨਾ ਮੈਮ ਸਾਡੇ ਨਾਲ ਇਹ ਗੱਲ ਸਾਂਝੀ ਕਰ ਰਹੇ ਨੇ। ਸੋ ਪੂਰੀ ਜਾਣਕਾਰੀ ਲਵਾਂਗੇ ਕਿ New Zealand ਦੇ ਵਿੱਚ ਅਚਾਨਕ ਇੰਨੇ ਤੇਜ਼ ਵੀਜ਼ੇ ਕਿਹੜੇ ਆ ਰਹੇ ਨੇ, ਹੁਣ ਕਿਹੜੇ ਇਨਟੇਕ ਲਈ ਸਟੂਡੈਂਟ ਅਪਲਾਈ ਕਰ ਸਕਦੇ ਨੇ ਔਰ ਪੂਰਾ ਪ੍ਰੋਸੀਜਰ New Zealand ਦਾ ਕੀ ਹੈ। ਵੀਨਾ ਮੈਮ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਨਮਸਕਾਰ।
ਵੀਨਾ ਮੈਮ, New Zealand ਦਾ ਐਕਸਪਲੇਨ ਕਰਿਓ, ਕਹਿੰਦੇ ਵੀਜ਼ੇ ਬਹੁਤ ਆ ਰਹੇ ਨੇ।
ਬਿਲਕੁਲ ਜੀ, New Zealand ਇੱਕ ਇਹੋ ਜਿਹੀ ਕੰਟਰੀ ਹੈ ਜਿਹੜੀ ਬਹੁਤ ਸੋਹਣੀ, ਐਕਸਟ੍ਰੀਮਲੀ ਬਿਊਟੀਫੁਲ, ਔਰ ਜਦ ਤੁਸੀਂ ਉਹਦੀ ਰੈਂਕਿੰਗ ਦੇਖੋਗੇ ਬਿਊਟੀ ਵਾਸਤੇ ਜਾਂ ਟੂਰਿਜ਼ਮ ਵਾਸਤੇ ਬਹੁਤ ਅ, ਮਤਲਬ ਅੱਛੀ ਇਹ ਰੈਂਕਿੰਗ ਹੈ ਇਹਦੀ ਔਰ ਨੈਚੁਰਲ ਬਿਊਟੀ ਬਹੁਤ ਜ਼ਿਆਦਾ ਹੈ New Zealand ਦੀ। ਜਿਵੇਂ ਆਪਾਂ ਕਹਿੰਦੇ ਹਾਂ ਕਿ ਆਪਣੇ ਬੱਚੇ ਨੂੰ ਆਪਾਂ ਹਿਲ ਸਟੇਸ਼ਨ ਤੇ ਬੋਰਡਿੰਗ 'ਚ ਪਾ ਦਈਏ, ਉਸ ਤੋਂ ਇੱਕ ਬਹੁਤ ਬੜਾ ਸਟੈਪ ਹੈ New Zealand. New Zealand ਬਹੁਤ ਸੋਹਣੀ ਕੰਟਰੀ ਹੈ। ਹਰ ਬੱਚੇ ਨੂੰ ਮੈਂ ਕਹਿੰਦੀ ਹਾਂ ਬਾਹਰ ਦਾ ਐਕਸਪੋਜ਼ਰ ਮਿਲਣਾ ਚਾਹੀਦਾ ਪੜ੍ਹਾਈ ਦਾ, ਜਿੱਥੇ ਇੰਨੀ ਸਾਰੀ ਦੂਜੀ ਕੰਟਰੀਆਂ ਦੇ ਬੱਚੇ ਵੀ ਹੁੰਦੇ ਆ। ਐਂਡ New Zealand ਜੇ ਮੈਂ ਪੜ੍ਹਾਈ ਪੱਖੋਂ ਦੇਖਾਂ ਤਾਂ one of the best country ਹੈ, ਜਿੱਥੇ ਐਕਸਪੋਜ਼ਰ ਹੈ। ਉੱਥੇ ਬਹੁਤ ਜ਼ਿਆਦਾ ਬੱਚੇ ਨਹੀਂ ਸੱਦਾ ਦਿੰਦੇ New Zealand ਵਾਲੇ। ਕਦੀ ਵੀ ਤੁਸੀਂ ਦੇਖੋਗੇ, ਬੜੇ ਲਿਮਿਟਿਡ ਬੱਚੇ ਬੁਲਾਉਂਦੇ ਆ, ਜਿੰਨੇ ਬੱਚਿਆਂ ਨੂੰ ਉਹ ਉੱਥੇ ਸੈਟਲ ਕਰ ਸਕਣ। ਯੂਕੇ ਤੋਂ ਇਹ ਲੈਂਡ area 'ਚ ਵੱਡੀ ਹੈ, ਪਾਪੂਲੇਸ਼ਨ ਦੇਖੋ ਬਹੁਤ ਘੱਟ ਹੋਏਗੀ, ਕਿਉਂਕਿ ਉਹ ਆਪਣੀ ਜਿਹੜੀ ਬਿਊਟੀ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ। ਔਰ ਇੱਥੇ ਜਿਹੜਾ visa ਲੈਣਾ ਆਪਣੇ ਆਪ 'ਚ ਇੱਕ ਪ੍ਰੈਸਟੀਜ ਹੈ। ਸਭ ਤੋਂ ਵੱਡੀ ਗੱਲ, ਤੁਹਾਡੀ ਜਿਹੜੀ ਫੀਸ ਆ ਉਹ visa ਦੇ ਬਾਅਦ ਜਾਂਦੀ ਆ। ਖਾਲੀ ਇੱਕੋ ਹੀ ਚੀਜ਼ ਹੈ ਕਿ ਤੁਹਾਡੇ ਕੋਲ ਫੰਡ ਹੋਣੇ ਚਾਹੀਦੇ। ਜਾਂ ਤੁਹਾਡੇ ਕੋਲ ਪੱਚੀ ਤੋਂ ਤੀਹ ਲੱਖ ਹੈ, ਇੱਕ ਸਾਲ ਦੇ ਕੋਰਸ 'ਚ ਕਰ ਲਓ ਕਿਸੇ, ਜਾਂ ਤੁਹਾਡੇ ਕੋਲ ਸੱਠ ਲੱਖ ਰੁਪਏ ਦੇ ਜਿੰਨਾ ਗ੍ਰੈਜੂਏਸ਼ਨ ਡਿਗਰੀ 'ਚ ਕਰ ਲਓ, ਪੰਜਾਹ ਲੱਖ ਹੈ ਤੁਸੀਂ ਮਾਸਟਰਸ ਦੇ ਵਿੱਚ ਜਾ ਸਕਦੇ ਹੋ, ਜਾਂ ਈਵਨ ਪੈਂਤੀ ਚਾਲੀ ਲੱਖ 'ਚ ਵੀ ਜਾ ਸਕਦੇ ਹੋ। ਡਿਪੈਂਡ ਕਰਦਾ ਹੈ ਕਿ ਕੈਲਕੂਲੇਟ ਕਿਵੇਂ ਹੁੰਦੀ ਹੈ। Living expenses twenty thousand New Zealand dollar per annum, ਜੇ ਡੇਢ ਸਾਲ ਦਾ ਕੋਰਸ ਹੈ ਤਾਂ ਤੀਹ ਹਜ਼ਾਰ ਡਾਲਰ, ਮਤਲਬ ਪੰਦਰਾਂ ਲੱਖ ਪੰਜਾਹ ਦਾ ਡਾਲਰ ਚੱਲ ਰਿਹਾ। ਔਰ ਪੰਦਰਾਂ ਕੁ ਲੱਖ ਤੁਸੀਂ ਫੀਸ ਮੰਨ ਕੇ ਚੱਲੋ ਬੱਚੇ ਦੀ ਸਵਾ ਡੇਢ ਸਾਲ ਦੇ ਕੋਰਸ ਦੀ, ਤੇ ਤੀਹ ਤੋਂ ਪੈਂਤੀ ਲੱਖ ਰੁਪਇਆ ਜੇ ਹੈ ਬੱਚੇ ਕੋਲ, ਤੇ ਉਹ ਜਿਹੜਾ ਇਹ ਅ- ਜੇ ਸਵਾ ਡੇਢ ਸਾਲ ਦੀ ਮਾਸਟਰਸ ਕਰ ਰਿਹਾ ਉਹਦੇ ਵਾਸਤੇ ਵੀ ਐਲੀਜੀਬਲ ਹੋ ਜਾਏਗਾ। ਬੈਚਲਰ ਵਾਸਤੇ ਐਲੀਜੀਬਲ ਨਹੀਂ ਹੁੰਦਾ, ਡਿਪਲੋਮੇ ਵਾਸਤੇ ਐਲੀਜੀਬਲ ਹੋ ਜਾਏਗਾ। ਜੇ ਬੈਚਲਰ ਵਿੱਚ ਜਾਣਾ ਹੈ ਤੇ ਇੱਕ ਸਾਲ ਦਾ ਡਿਪਲੋਮਾ ਕਰਕੇ ਨੈਕਸਟ ਈਅਰ ਉਹ ਫਿਰ ਬੈਚਲਰ 'ਚ ਟ੍ਰਾਂਸਫਰ ਲੈ ਸਕਦਾ। New Zealand 'ਚ ਖਾਲੀ ਇੱਕੋ ਹੀ ਚੀਜ਼ ਹੈ ਕਿ ਫੰਡ ਤੁਹਾਨੂੰ ਜ਼ਿਆਦਾ ਦਿਖਾਣੇ ਪੈਂਦੇ ਆ, ਬਾਕੀ ਹਰ ਪੱਖੋਂ ਬਹੁਤ ਹੀ ਈਜ਼ੀ ਕੰਟਰੀ ਹੈ, ਕਿਉਂਕਿ ਤੁਹਾਡਾ ਕੋਈ ਅ, ਖਰਚਾ ਨਹੀਂ ਹੈ ਪਹਿਲੇ।
ਜਿਵੇਂ ਬੱਚੇ ਜਾ ਕੇ ਪੈਕੇਜ ਕਰਦੇ ਏਜੰਟਾਂ ਤੋਂ, ਕਿਉਂ ਕਰਦੇ ਆ? ਕਿਉਂਕਿ ਉਹ ਨਹੀਂ ਚਾਹੁੰਦੇ ਕਿ ਉਹਨਾਂ ਦਾ ਕੋਈ ਪੈਸਾ ਖਰਾਬ ਹੋਏ। ਤੇ New Zealand 'ਚ ਤਾਂ ਫੀਸ ਹੀ ਵੀਜ਼ੇ ਤੋਂ ਬਾਅਦ ਲੈ ਰਹੇ ਆ, ਤਾਂ ਤੁਹਾਡਾ ਤਾਂ ਵੈਸੇ ਹੀ ਕੋਈ ਪੈਸਾ ਨਹੀਂ ਖਰਾਬ ਹੋ ਰਿਹਾ। ਤੁਹਾਡੇ ਆਈਲਟਸ ਦੇ ਬੈਂਡ ਸਾਢੇ ਪੰਜ ਛੇ ਦੇ ਨੀਅਰ ਅਬਾਊਟ ਹੋਣੇ ਚਾਹੀਦੇ ਆ। ਪੀਟੀਈ ਮਿਨੀਮਮ ਬਤਾਲੀ ਹੋਣਾ ਚਾਹੀਦਾ, ਪਰਸੈਂਟੇਜ ਤੁਹਾਡੀ ਸੱਠ ਪਰਸੈਂਟ ਦੇ ਨੇੜੇ ਹੋਣੀ ਚਾਹੀਦੀ ਹੈ ਔਰ ਦੋ ਤਿੰਨ ਸਾਲ ਦੇ ਗੈਪ ਦਾ ਕੋਈ ਪ੍ਰੋਬਲਮ ਨਹੀਂ ਹੈ। ਇਹੀ ਚੀਜ਼ਾਂ ਚਾਹੀਦੀਆਂ। ਜੇ ਤੁਹਾਡੇ ਕੋਲ ਫਾਈਨੈਂਸ਼ੀਅਲ documents ਪ੍ਰੋਪਰ ਹੈ, ਤੁਸੀਂ New Zealand ਅਪਲਾਈ ਕਰ ਸਕਦੇ ਹੋ। ਇਸ ਟਾਈਮ visa ਇੰਨਾ ਜ਼ਿਆਦਾ ਦੇ ਰਹੇ ਆ, ਕਿਉਂਕਿ ਇਹਨਾਂ ਦਾ ਵੀ ਇੱਕ ਟਾਈਮ ਹੁੰਦਾ visa ਦੇਣ ਦਾ। ਮਤਲਬ ਕਦੇ ਕੋਈ ਕੰਟਰੀ ਖੁੱਲ੍ਹਦੀ ਆ, ਕਦੇ ਕੋਈ ਕੰਟਰੀ ਖੁੱਲ੍ਹਦੀ ਆ, ਕੋਈ ਬੰਦ ਹੁੰਦੀ ਹੈ ਤੇ ਕੋਈ ਖੁੱਲ੍ਹਦੀ ਆ। ਇਸ ਟਾਈਮ New Zealand ਦਾ ਵੀ ਬਹੁਤ ਸੋਹਣਾ ਟਾਈਮ ਹੈ ਤੇ ਜਿਹੜਾ ਵੀ ਸਟੂਡੈਂਟ, ਮੰਨ ਲਓ ਆਸਟ੍ਰੇਲੀਆ rejection ਹੈ, ਕੈਨੇਡਾ rejection ਹੈ, ਤੁਸੀਂ ਫਿਰ ਵੀ ਅਪਲਾਈ ਕਰ ਸਕਦੇ ਹੋ, ਕਿਉਂਕਿ New Zealand ਵਾਲੇ ਇਹ ਨਹੀਂ ਕਹਿੰਦੇ ਕਿ ਤੁਹਾਡੇ ਕਿਧਰੇ ਹੋਰ rejection ਹੈ ਤੇ ਤੁਸੀਂ ਅਪਲਾਈ ਨਹੀਂ ਕਰ ਸਕਦੇ। ਤੁਹਾਡੇ ਕਿਧਰੇ ਹੋਰ rejection ਹੈ ਤੇ ਤੁਸੀਂ ਅਪਲਾਈ ਨਹੀਂ ਕਰ ਸਕਦੇ, ਐਦਾਂ New Zealand ਵਾਲੇ ਨਹੀਂ ਕਹਿੰਦੇ। ਉਹਨਾਂ ਨੂੰ ਬਸ ਤੁਸੀਂ ਮੰਨ ਲਓ ਤੁਹਾਡੀ ਫੀਸ ਆਈ ਹੈ ਆਸਟ੍ਰੇਲੀਆ ਤੋਂ ਅਠਾਰਾਂ ਲੱਖ ਗਈ ਸੀ ਜਾਂ ਸੋਲਾਂ ਲੱਖ ਗਈ ਸੀ, ਵਟਐਵਰ, ਔਰ ਹੁਣ ਤੁਸੀਂ ਫੰਡ ਸ਼ੋਅ ਕਰਨੇ ਆ, ਤੁਹਾਡੇ ਸੋਲਾਂ ਲੱਖ ਸ਼ਾਰਟ ਹੋ ਰਹੇ ਆ, ਤੁਹਾਡੇ ਉਹ ਬੈਂਕ 'ਚ ਆਏ ਆ ਫੀਸ ਦੇ, ਤੁਸੀਂ ਉਹਨਾਂ ਨੂੰ ਕਲੀਅਰ ਦੱਸ ਸਕਦੇ ਹੋ ਕਿ ਇਹ ਮੇਰੀ ਫੀਸ ਆਈ ਹੈ, ਮੇਰਾ ਜਿਹੜਾ ਕਿ ਰਿਜੈਕਟ ਹੋ ਗਿਆ ਸੀਗਾ। ਬਟ New Zealand 'ਚ ਜਿਹੜਾ ਕੋਰਸ ਤੁਸੀਂ ਆਸਟ੍ਰੇਲੀਆ ਵਿੱਚ ਕੀਤਾ ਸੀ ਜਾਂ ਕੈਨੇਡਾ ਜਾਂ ਕੋਈ ਵੀ ਕੰਟਰੀ 'ਚ ਕੀਤਾ ਸੀ, ਆਲਮੋਸਟ ਸਿਮਿਲਰ ਤੁਹਾਨੂੰ ਕੋਰਸ ਚੂਜ਼ ਕਰਨਾ ਪਏਗਾ, ਬਿਲਕੁਲ ਡਿਫਰੈਂਟ ਕੋਰਸ ਚੂਜ਼ ਨਹੀਂ ਕਰ ਸਕਦੇ। ਔਰ ਜਦ ਤੁਸੀਂ ਬਿਲਕੁਲ ਸਿਮਿਲਰ ਜਿਹਾ ਕੋਰਸ ਕੀਤਾ, ਅੱਸੀ ਪਰਸੈਂਟ ਦੇ ਨੇੜੇ ਤੇੜੇ ਸਿਮਿਲਰ ਹੋਣਾ ਚਾਹੀਦਾ, ਤੁਹਾਨੂੰ visa ਹੰਡਰਡ ਪਰਸੈਂਟ ਦਿੰਦੇ ਹੀ ਹੈ। ਬਾਕੀ ਕਾਗਜ਼ਾਂ ਨੂੰ ਦੇਖ ਕੇ visa ਇਸ ਟਾਈਮ ਬਹੁਤ ਵਧੀਆ ਆ ਰਿਹਾ ਨਿਊ- New Zealand ਦਾ।
ਬਿਲਕੁਲ ਠੀਕ ਹੈ ਜੀ। ਸੋ New Zealand ਨੂੰ ਲੈ ਕੇ ਸਾਰੀਆਂ ਗੱਲਾਂ ਹੋਈਆਂ ਨੇ, ਹੁਣ ਇਨਟੇਕਸ ਅਗਲੇ ਕਿਹੜੇ ਕਿਹੜੇ ਨੇ?
ਹੁਣ ਜਿਹੜਾ ਹੈ ਫੈਬ ਇਨਟੇਕ ਹੈ New Zealand ਦਾ, ਕਿਉਂਕਿ ਹੁਣ ਤਾਂ ਬਹੁਤ ਨੇੜੇ ਬੈਠੇ, ਅਕਤੂਬਰ ਖਤਮ ਹੀ ਹੋ ਚੱਲਿਆ, ਤੇ ਫੈਬ ਇਨਟੇਕ ਵਾਸਤੇ ਔਰ ਇੰਨਾ ਟਾਈਮ ਹਰ ਕੰਟਰੀ ਦੇ ਪ੍ਰੋਸੈਸਿੰਗ 'ਚ ਲੱਗਦਾ ਹੀ ਲੱਗਦਾ ਹੈ ਕਿ offer Letter ਆਏਗਾ, offer Letter ਦੇ ਟਾਈਮ ਤੁਸੀਂ ਜਿੰਨੇ ਫਾਈਨੈਂਸ਼ੀਅਲ documents ਉਹ ਤਿਆਰ ਕਰੋਗੇ। ਪੀਸੀਸੀ ਕਰਾਉਣੀ ਹੁੰਦੀ ਹੈ, ਪੁਲਿਸ ਕਲੀਅਰੈਂਸ ਸਰਟੀਫਿਕੇਟ, ਮਤਲਬ ਉਹਦਾ ਹਫਤਾ ਦਸ ਦਿਨ ਉਹਦੇ ਵਿੱਚ ਵੀ ਲੱਗ ਜਾਂਦਾ ਹੈ। ਇੱਕ Medical ਹੁੰਦਾ ਬੱਚੇ ਦਾ। ਇਹ ਦੋ ਕੰਮ ਹੁੰਦੇ ਆ ਪਹਿਲੇ visa ਤੋਂ ਪਹਿਲੇ। ਬਾਕੀ ਜਦ ਤੁਹਾਡਾ visa ਆ ਗਿਆ, ਫਿਰ ਤੁਸੀਂ ਫੀਸ ਟ੍ਰਾਂਸਫਰ ਕਰਨੀ ਹੈ। ਮਤਲਬ ਜੋ ਵੀ ਚੀਜ਼ ਹੈ ਉਹਦੇ ਬਾਅਦ ਹੋਣੀ ਹੈ, ਉਹਦੇ ਪਹਿਲਾਂ ਨਹੀਂ ਹੋਣੀ। ਤੇ ਜਦ visa ਆ ਗਿਆ, ਉਹਦੇ ਬਾਅਦ ਹੀ ਤੁਸੀਂ ਜਿਹੜਾ university 'ਚ ਆਪਣੀ ਫੀਸ ਜਮ੍ਹਾਂ, ਏ ਆਈ ਪੀ ਆਉਂਦਾ, ਮਤਲਬ ਫਸਟ approval. ਜਦ ਫਸਟ approval ਆ ਗਈ, ਤੁਸੀਂ ਜਿਹੜਾ ਫੀਸ ਟ੍ਰਾਂਸਫਰ ਕਰੋਗੇ, ਫਿਰ ਤੁਹਾਡਾ visa ਜਿਹੜਾ ਉਹ ਆ ਜਾਂਦਾ। ਇਹਨਾਂ ਦਾ ਵੀ ਈ visa, ਜਿੱਦਾਂ ਆਸਟ੍ਰੇਲੀਆ ਦਾ ਇਲੈਕਟ੍ਰੋਨਿਕ visa, ਉੱਦਾਂ ਹੀ ਉਹ ਆਨਲਾਈਨ ਹੀ visa ਆਉਂਦਾ ਸਟੂਡੈਂਟ ਦਾ।
ਤੇ ਇਨਟੇਕ ਤੇ ਹੁਣ ਜਿਹੜਾ ਫੈਬ ਹੈ, ਉਹਦੇ ਬਾਅਦ ਫਿਰ ਜੁਲਾਈ ਹੋਏਗਾ। ਔਰ ਕੁਝ colleges ਦਾ ਜਿੱਦਾਂ ਤਿੰਨ ਤਿੰਨ ਮਹੀਨੇ ਵਾਲੇ ਵੀ, ਉਹ ਡਿਪੈਂਡ ਕਰਦਾ ਹੈ ਕਿ ਸਟੂਡੈਂਟ ਦਾ ਪ੍ਰੋਫਾਈਲ ਕੀ ਹੈ ਔਰ ਉਹਨੂੰ ਮਤਲਬ ਮਾਸਟਰਸ 'ਚ ਚਾਹੀਦੀ ਹੈ ਜਾਂ ਗ੍ਰੈਜੂਏਸ਼ਨ 'ਚ ਚਾਹੀਦੀ ਹੈ ਜਾਂ ਡਿਪਲੋਮੇ 'ਚ ਚਾਹੀਦੀ ਹੈ। ਇਹ ਸਾਰੀ ਚੀਜ਼ਾਂ ਦੇ ਉੱਪਰ ਡਿਪੈਂਡ ਕਰਦਾ। ਹੁਣ ਬੱਚਾ ਜੇ ਮਾਸਟਰਸ ਵਾਸਤੇ ਜਾਏਗਾ ਤਾਂ ਛੇ ਪੁਆਇੰਟ ਪੰਜ ਬੈਂਡ ਆਈਲਟਸ ਚਾਹੀਦੇ ਆ, ਗ੍ਰੈਜੂਏਸ਼ਨ 'ਚ ਜਾਏਗਾ ਤੇ ਛੇ ਸਾਢੇ ਪੰਜ ਛੇ ਬੈਂਡ 'ਚ ਵੀ ਚੱਲ ਜਾਂਦਾ, ਕਿਉਂਕਿ ਡਿਪਲੋਮਾ ਸਾਢੇ ਪੰਜ ਬੈਂਡ 'ਚ ਮਿਲ ਜਾਂਦਾ, ਡਿਗਰੀ ਛੇ ਬੈਂਡ 'ਚ ਮਿਲਦੀ ਹੈ। ਤਾਂ ਸਾਰਿਆਂ ਦਾ ਕ੍ਰਾਈਟੀਰੀਆ ਅਲੱਗ-ਅਲੱਗ ਹੈ, ਐਂਟਰੀ ਰਿਕੁਆਇਰਮੈਂਟ ਅਲੱਗ-ਅਲੱਗ ਹੈ। ਬਟ New Zealand ਦੇ ਵਿੱਚ ਇਹ ਨਹੀਂ ਹੈ ਕਿ ਤੁਹਾਡਾ ਅੱਸੀ ਪਰਸੈਂਟ ਹੋਏਗਾ ਫੇਰ ਹੀ visa ਆਉਣਾ, ਤੁਹਾਡਾ ਪੰਜਾਹ ਪਰਸੈਂਟ ਤੇ ਵੀ visa ਆ ਸਕਦਾ ਹੈ। ਫਾਈਨੈਂਸ਼ੀਅਲੀ ਤੁਹਾਡੇ documents ਪ੍ਰੋਪਰ ਹੋਣੇ ਚਾਹੀਦੇ, ਬਸ ਇੱਕੋ ਹੀ ਚੀਜ਼।
ਬਿਲਕੁਲ ਠੀਕ ਹੈ ਜੀ। ਸੋ ਸਕਰੀਨ ਦੇ ਉੱਪਰ ਨੰਬਰ ਹੈ, ਸਾਰੇ ਵਿਦਿਆਰਥੀ ਵੀਨਾ ਮੈਮ ਨਾਲ ਗੱਲ ਕਰ ਸਕਦੇ ਨੇ ਅਗਰ ਉਹ New Zealand ਜਾਣਾ ਚਾਹੁੰਦੇ ਨੇ, ਔਰ ਅ, ਚੰਡੀਗੜ੍ਹ ਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ। Thank you so much.
Thank you.